सारी ज़िंदगी की कमाई चली गई है।
ਜਿਸ ਸਮੇਂ ਇਹ ਵਾਰਦਾਤ ਹੋਈ ਹੈ, ਉਹ ਕਿੰਨੇ ਵਜੇ ਦਾ ਸਮਾਂ ਸੀਗਾ ਪ੍ਰੋਪਰ?
सर 11:30।
ਜੇ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਨੁਕਸਾਨ ਹੈਗਾ ਆ, ਮਤਲਬ ਜਿਹੜਾ ਤੁਹਾਨੂੰ ਲੱਗਦਾ ਵੀ?
नुकसान अभी क्या है, 10 तोला सोना और 2 लाख कैश साफ़ ही है।
ਮਤਲਬ 2 ਲੱਖ ਰੁਪਏ ਲੈ ਗਏ।
हाँ जी, हाँ जी।
ਸਾਡੇ ਬਿਲਕੁਲ ਮਤਲਬ ਉੱਪਰ ਵਾਲੇ ਕੈਮਰੇ 'ਚ ਬੰਦਾ ਸਾਨੂੰ ਵੜਦਾ ਨਜ਼ਰ ਆ ਰਿਹਾ, ਛਾਲ ਮਾਰਦਾ ਹੋਇਆ, ਲੇਕਿਨ ਅਸੀਂ ਇਸ ਗੱਲ ਨੂੰ ਹੈਰਾਨ ਹੈ ਕਿ ਬੰਦਾ ਵਾਪਸ ਨਹੀਂ ਆਇਆ।
ਠੀਕ ਹੈ। ਹੂੰ
ਅਤੇ ਬੰਦੇ ਨੇ ਸਾਡੇ ਜਿਹੜੇ ਥੱਲੇ ਲੇਬਰ ਕੰਮ ਕਰਦੀ ਹੈ, ਉਹਨੂੰ ਵੈਸੇ ਪੁੱਛਿਆ ਕਿ ਨਾਲ ਦੇ ਕਿੱਥੇ ਗਏ ਨੇ, ਉਹਨੇ ਮਨਾ ਕਰਤਾ, ਕਹਿੰਦਾ ਮੈਨੂੰ ਨਹੀਂ ਪਤਾ ਕਿੱਥੇ ਗਏ ਨੇ।
ਹੂੰ
ਉਹਨੇ ਵੇਟ ਕੀਤੀ ਹੈ ਘਰ ਦੇ ਬਾਹਰ ਖੜ੍ਹ ਕੇ, ਉਹਨੇ ਬੀੜੀ ਵੀ ਪੀਤੀ ਹੈ ਬੰਦੇ ਨੇ।
ਹੂੰ
ਸਾਡੇ ਕੋਲ CCTV ਵਗੈਰਾ ਸਾਰਾ ਕੁਝ ਹੈਗਾ ਵਾ, ਲੇਕਿਨ ਸਾਨੂੰ ਇਹ ਹੈ ਕਿ ਬੰਦਾ ਗਿਆ ਕਿੱਥੇ, ਅਸੀਂ ਉਸ ਚੀਜ਼ ਨੂੰ ਟਰੇਸ ਕਰ ਰਹੇ ਹਾਂ।
ਅਸੀਂ ਅੰਦਰ ਦੇਖਿਆ ਆ, ਉਹ ਕਹਿ ਰਹੇ ਵੀ ਇੱਟਾਂ ਉੱਟਾਂ ਮਾਰੀਆਂ ਜਾਂ ਕੋਈ ਨੁਕੀਲੀ ਚੀਜ਼ ਦੇ ਨਾਲ ਅਲਮਾਰੀ ਤੋੜੀ ਗਈ, ਕੋਈ ਮਤਲਬ ਕੋਈ ਖੜਕਾ ਜਾਂ ਕਿਸੇ ਤਰੀਕੇ ਦਾ ਕੋਈ ਤੁਹਾਨੂੰ ਆਸ਼ੰਕਾ ਵੀ ਨਹੀਂ ਹੋਈ?
ਬਿਲਕੁਲ। ਘਰ ਦੇ ਕਹਿੰਦੇ ਸਾਨੂੰ ਆਵਾਜ਼ ਹੀ ਨਹੀਂ ਆਈ ਕੋਈ ਕਿਸੇ ਚੀਜ਼ ਦੀ। ਅਸੀਂ ਇਸ ਚੀਜ਼ 'ਤੇ ਹੈਰਾਨ ਹੈ ਕਿ ਮਤਲਬ ਸਾਨੂੰ 100% ਡਾਊਟ ਹੈ ਕਿ ਬੰਦਾ ਪੂਰਾ ਭੇਤੀ ਸੀਗਾ, ਕਿਉਂਕਿ ਉਹਨੇ ਪ੍ਰੋਪਰ ਟਾਈਮ ਉਸ ਹਿਸਾਬ ਨਾਲ ਸੈੱਟ ਕੀਤਾ ਕਿ ਜਿਸ ਟਾਈਮ ਘਰੇ ਕੋਈ ਨਹੀਂ ਹੁੰਦਾ। ਬਾਕੀ ਸਾਨੂੰ ਜਿਹੜਾ ਡਾਊਟ ਹੈ ਜੀ, ਸਾਡੇ ਇੱਥੇ ਬਿਲਕੁਲ ਖਾਲੀ ਨਾਲ ਨਾਲ ਦਾ ਪਲਾਟ ਇੱਕ ਖਾਲੀ ਹੈ, ਉਹ ਖਾਲੀ ਪਲਾਟ 'ਚ ਨਸ਼ੇੜੀ ਅਮਲੀ ਉੱਥੇ ਬੈਠੇ ਰਹਿੰਦੇ ਨੇ। ਪਹਿਲਾਂ ਵੀ ਇੱਕ ਦੋ ਵਾਰੀ ਇੱਦਾਂ ਦੀ ਵਾਰਦਾਤਾਂ ਹੋਈਆਂ ਨੇ। ਅਸੀਂ ਚਾਹੁੰਦੇ ਹਾਂ ਕਿ ਉਹ ਪਲਾਟ ਜਿਹੜਾ ਹੈ ਉਹਦੀ ਦੀਵਾਰ ਕੀਤੀ ਜਾਵੇ ਅਸੀਂ ਪੁਲਿਸ ਵੱਲੋਂ, ਕਿਉਂਕਿ ਉਹ ਸਰਕਾਰੀ ਜ਼ਮੀਨ ਪਈ ਹੈ ਪਿਛਲੇ ਪਾਸੇ, ਸਾਡੇ ਵਾਲੇ ਪਾਸੇ ਦੀ ਦੀਵਾਰ ਕਰ ਦਿਓ ਤਾਂ ਕਿ ਇੱਧਰ ਕੋਈ ਨਾ ਆਇਆ ਜਾਵੇ, ਅਸੀਂ ਚਾਹੁੰਦੇ ਹਾਂ ਬਸ।
Jan Hetaishi, TRP नहीं, भरोसा आपका।
26 ਜਨਵਰੀ ਗਣਤੰਤਰ ਦਿਵਸ ਨੇੜੇ ਹੈ, ਹਾਈ ਅਲਰਟ ਤੇ ਲੁਧਿਆਣਾ ਚੱਲ ਰਿਹਾ, ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਲਗਾਤਾਰ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਪੰਜਾਬ ਪੁਲਿਸ ਦੇ ਵੱਲੋਂ ਦਾਅਵੇਦਾਰੀ ਦੇਖ ਰਹੇ ਹਾਂ, ਪਰ ਜ਼ਮੀਨੀ ਤੌਰ ਤੇ ਕੀ ਹਕੀਕਤ ਹੈ? ਲਗਾਤਾਰ ਚੋਰਾਂ ਦੇ ਹੌਸਲੇ ਵੀ ਜਿਹੜੇ ਬੁਲੰਦ ਨੇ। ਮਹਿਜ਼ 200-300 ਮੀਟਰ ਦੀ ਦੂਰੀ ਤੇ ਜੇ ਗੱਲ ਕੀਤੀ ਜਾਵੇ ਤਾਂ ਕਮਿਸ਼ਨਰ ਸਾਹਿਬ ਦਾ ਦਫ਼ਤਰ ਹੈ, ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਸਵਪਨ ਸ਼ਰਮਾ, ਪਰ ਉਹਨਾਂ ਦੇ ਓਪੋਜ਼ਿਟ ਲੇਨ ਦੇ ਵਿੱਚ ਹੀ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋਈ ਹੈ, ਚੋਰੀ ਹੋਈ ਹੈ ਦਿਨ ਦਿਹਾੜੇ। ਕਿੰਨਾ ਕੁ ਨੁਕਸਾਨ ਹੋਇਆ ਆ, ਕੀ ਲੈ ਕੇ ਗਏ ਨੇ, ਮੇਰੇ ਨਾਲ ਗੱਲਬਾਤ ਕਰਨ ਦੇ ਲਈ ਹੈਗੇ ਨੇ ਸਤੀਸ਼ ਜੀ। ਕਿੰਨੇ ਵਜੇ ਦੀ ਇਹ ਵਾਰਦਾਤ ਹੈ ਔਰ ਕੀ ਕਹੋਗੇ ਜਦੋਂ ਦਿਨ ਦਿਹਾੜੇ ਇਸ ਤਰ੍ਹਾਂ ਦੀ ਵਾਰਦਾਤ ਔਰ ਚੋਰੀ ਹੋ ਜਾਂਦੀ ਹੈ, ਮਤਲਬ ਕਿਤੇ ਨਾ ਕਿਤੇ ਮਨ?
हाँ, मन बुरा तो लगता ही है, सारी ज़िंदगी की कमाई चली गई है।
ਹੂੰ
10 बजे मैं जाता हूँ काम पे, श्री रमन इंडस्ट्री में काम करता हूँ फोकल पॉइंट में।
ਹੂੰ
और 11 बजे मेरी वाइफ का रूटीन ही है कि वो जाती हैं मंदिर, भूरे वाले मंदिर दर्शन करने के लिए।
ਹੂੰ
उसके पीछे समझ लो ये वारदात हो गया। जब वो 1 बजे आके देखी तो आगे आपको पता ही है, सारा सारा खुला पड़ा है, देख लो आप।
ਹੂੰ ਤੇ ਇਹ ਜੇਕਰ ਗੱਲ ਕੀਤੀ ਜਾਵੇ ਦਿਨ ਦੇ ਵਿੱਚ ਵਾਰਦਾਤ ਹੁੰਦੀ ਹੈ, ਅੱਗੇ ਇਸ ਤਰ੍ਹਾਂ ਦਾ ਆਪਾਂ ਸੁਣਦੇ ਨਹੀਂ ਹੁੰਦੇ ਸੀਗੇ ਵੀ ਦਿਨ ਦਿਹਾੜੇ ਕੋਈ ਵਾਰਦਾਤ ਹੋਵੇ। ਕੀ ਲੱਗਦਾ ਭੇਤੀ ਦਾ ਹੈ ਜਾਂ ਕਿਸ ਤਰੀਕੇ ਦਾ ਤੁਹਾਨੂੰ ਮਤਲਬ ਆਪ ਨੂੰ ਕੀ ਮਹਿਸੂਸ ਹੋ ਰਿਹਾ ਜਾਂ ਕੀ ਹੈ?
हाँ, अब क्या कैसे बता सकता था मैं, बेती का ही काम हो गया है। जैसे जैसे इनके रूटीन है वाइफ का, मंदिर जाती है तो कोई ना कोई रेकी कर रहा होगा, और जबकि कैमरा में भी आ चुका है।
ਹੂੰ ਹੂੰ ਹੂੰ
अब वो देखते हैं, कैमरा प्रोवाइड करता हूँ सारा कुछ डिटेल्स, फिर उससे शायद।
ਮਤਲਬ ਜਿਸ ਸਮੇਂ ਇਹ ਵਾਰਦਾਤ ਹੋਈ ਹੈ, ਉਹ ਕਿੰਨੇ ਵਜੇ ਦਾ ਸਮਾਂ ਸੀਗਾ ਪ੍ਰੋਪਰ?
सर 11:30।
ਤੁਸੀਂ 11:30 ਤੋਂ ਲੈ ਕੇ ਅਗਲੇ 1-2 ਘੰਟੇ ਦੀ ਜਿਹੜੀ CCTV ਖੰਗਾਲੀ ਹੈ, ਤੇ ਉਹ CCTV ਦੇ ਵਿੱਚ ਜਿਹੜਾ ਬੰਦਾ ਦੇਖ ਰਿਹਾ ਉਹਦੇ ਤੇ ਹੀ ਪੂਰਾ ਸ਼ੱਕ ਹੈਗਾ ਆ ਵੀ ਉਹੀ ਹੈਗਾ ਆਰੋਪੀ।
हाँ जी हाँ जी हाँ जी हाँ हाँ डेफिनेटली।
ਸਾਨੂੰ ਭਾਜੀ ਕੈਮਰੇ ਦੇ ਅੰਦਰ ਛਾਲ ਮਾਰਦਾ ਦਿਖਿਆ ਬੰਦਾ ਗੇਟ ਦੇ ਅੰਦਰ।
ਤੇ ਹਾਂਜੀ, ਜੇ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਨੁਕਸਾਨ ਹੈਗਾ ਆ, ਮਤਲਬ ਜਿਹੜਾ ਤੁਹਾਨੂੰ ਲੱਗਦਾ ਵੀ?
नुकसान अभी क्या है, 10 तोला सोना और 2 लाख कैश साफ़ ही है।
ਮਤਲਬ 2 ਲੱਖ ਰੁਪਏ ਲਏ।
हाँ जी हाँ जी
ਤੇ ਇਹ ਦਿਨ ਦਿਹਾੜੇ ਜਦੋਂ ਵਾਰਦਾਤ ਹੋਈ ਤਾਂ ਉਸ ਤੋਂ ਬਾਅਦ ਤੁਸੀਂ ਕੀ ਐਕਸ਼ਨ ਲਿੱਤਾ, ਮਤਲਬ PCR control room ਨੂੰ ਜਾਂ ਕਿਸ ਤਰੀਕੇ ਨਾਲ?
हाँ जी हाँ जी, जाके कंप्लेंट लिखाई है। 1 बजे मुझे पता लगा, कहा गया कि घर आ जाओ, चोरी हो गई है घर। तो मैं आया घर, आके देखा तो सारा कुछ खुला था, पुलिस भी आई, चेक किया और अभी आपको भी पता है, आपने भी देख लिया सब कुछ।
ਨਹੀਂ, ਜਿਵੇਂ ਹੁਣ ਸੁਰੱਖਿਆ ਨੂੰ ਲੈ ਕੇ ਨਾਕਾਬੰਦੀ ਵੀ ਹੁੰਦੀ ਹੈ, ਲਗਾਤਾਰ ਪੁਲਿਸ ਚੋਰਾਂ ਦੇ ਉੱਪਰ ਸ਼ਿਕੰਜਾ ਵੀ ਕੱਸਦੀ ਹੈ, ਪਰ ਦਿਨ ਦਿਹਾੜੇ ਜਦੋਂ ਵਾਰਦਾਤ ਹੋ ਜਾਂਦੀ ਹੈ ਕਿਤੇ ਨਾ ਕਿਤੇ ਲੱਗਦਾ ਵੀ ਸਵਾਲੀਆ ਨਿਸ਼ਾਨ ਵੀ ਜਿਹੜੇ ਖੜ੍ਹੇ ਹੋ ਜਾਂਦੇ ਆ।
लगता तो है ही है। अभी मेरे को तो बोल ही नहीं पा रहा हूँ कुछ ना, क्योंकि मैं नुकसान इंसान सारी ज़िंदगी लगा के जोड़ता करता है, मेरा तो सर काम ही नहीं कर रहा मैं।
ਸੋ ਭਾਈ ਸਾਹਿਬ, ਕੀ ਨਾਮ?
ਭਾਜੀ ਇਹ ਸਾਡਾ ਬਿਲਕੁਲ ਨਾਲ ਦਾ ਘਰ ਹੈ ਜੀ, ਅਤੇ ਮੇਰੇ ਘਰ ਦੇ ਛੱਤ 'ਤੇ ਬੈਠੇ ਸੀਗੇ, ਮੈਂ ਜੋਬ 'ਤੇ ਸੀਗਾ, ਠੀਕ ਹੈ, ਮੇਰੀ ਵਾਈਫ ਘਰੇ ਸੀਗੀ, ਅਤੇ ਸਾਡੇ ਬਿਲਕੁਲ ਮਤਲਬ ਉੱਪਰ ਵਾਲੇ ਕੈਮਰੇ 'ਚ ਬੰਦਾ ਸਾਨੂੰ ਵੜਦਾ ਨਜ਼ਰ ਆ ਰਿਹਾ ਛਾਲ ਮਾਰਦਾ ਹੋਇਆ, ਲੇਕਿਨ ਅਸੀਂ ਇਸ ਗੱਲ ਨੂੰ ਹੈਰਾਨ ਹੈ ਕਿ ਬੰਦਾ ਵਾਪਸ ਨਹੀਂ ਆਇਆ।
ਠੀਕ ਹੈ।
ਅਤੇ ਬੰਦੇ ਨੇ ਸਾਡੇ ਜਿਹੜੇ ਥੱਲੇ ਲੇਬਰ ਕੰਮ ਕਰਦੀ ਹੈ ਉਹਨੂੰ ਵੈਸੇ ਪੁੱਛਿਆ ਕਿ ਨਾਲ ਦੇ ਕਿੱਥੇ ਗਏ ਨੇ, ਉਹਨੇ ਮਨਾ ਕਰਤਾ, ਕਹਿੰਦਾ ਮੈਨੂੰ ਨਹੀਂ ਪਤਾ ਕਿੱਥੇ ਗਏ ਨੇ। ਉਹਨੇ ਵੇਟ ਕੀਤੀ ਹੈ ਘਰ ਦੇ ਬਾਹਰ ਖੜ੍ਹ ਕੇ, ਉਹਨੇ ਬੀੜੀ ਵੀ ਪੀਤੀ ਹੈ ਬੰਦੇ ਨੇ। ਸਾਡੇ ਕੋਲ CCTV ਵਗੈਰਾ ਸਾਰਾ ਕੁਝ ਹੈਗਾ ਵਾ, ਲੇਕਿਨ ਸਾਨੂੰ ਇਹ ਹੈ ਕਿ ਬੰਦਾ ਗਿਆ ਕਿੱਥੇ, ਅਸੀਂ ਉਸ ਚੀਜ਼ ਨੂੰ ਟਰੇਸ ਕਰ ਰਹੇ ਹਾਂ, ਕਿਉਂਕਿ ਸਾਡੇ ਘਰ ਦੇ ਮੇਰੇ ਉੱਪਰ ਬੈਠੇ ਸੀ, ਮੈਂ ਤਾਂ ਜੋਬ 'ਤੇ ਸੀਗਾ, ਮੈਨੂੰ ਤਾਂ ਵਾਈਫ ਦਾ ਫੋਨ ਆਇਆ, ਵਾਈਫ ਮੇਰੇ ਫਾਦਰ ਮਦਰ ਉੱਪਰ ਬੈਠੇ ਸੀ, ਉਹਨਾਂ ਨੇ ਦੱਸਿਆ ਸਾਨੂੰ।
ਤੁਸੀਂ ਉੱਪਰ ਬੈਠੇ ਹੋਏ ਸੀ ਉਸ ਵੇਲੇ?
ਉਹ
ਜਿਵੇਂ ਅਸੀਂ ਅੰਦਰ ਦੇਖਿਆ ਆ, ਉਹ ਕਹਿ ਰਹੇ ਵੀ ਇੱਟਾਂ ਉੱਟਾਂ ਮਾਰੀਆਂ ਜਾਂ ਕੋਈ ਨੁਕੀਲੀ ਚੀਜ਼ ਦੇ ਨਾਲ ਅਲਮਾਰੀ ਤੋੜੀ ਗਈ, ਕੋਈ ਮਤਲਬ ਕੋਈ ਖੜਕਾ ਜਾਂ ਕਿਸੇ ਤਰੀਕੇ ਦਾ ਕੋਈ ਤੁਹਾਨੂੰ ਆਸ਼ੰਕਾ ਵੀ ਨਹੀਂ ਹੋਈ?
ਬਿਲਕੁਲ ਘਰ ਦੇ ਕਹਿੰਦੇ ਸਾਨੂੰ ਆਵਾਜ਼ ਹੀ ਨਹੀਂ ਆਈ ਕੋਈ ਕਿਸੇ ਚੀਜ਼ ਦੀ। ਅਸੀਂ ਇਸ ਚੀਜ਼ 'ਤੇ ਹੈਰਾਨ ਹੈ ਕਿ ਮਤਲਬ ਸਾਨੂੰ 100% ਡਾਊਟ ਹੈ ਕਿ ਬੰਦਾ ਪੂਰਾ ਭੇਤੀ ਸੀਗਾ, ਕਿਉਂਕਿ ਉਹਨੇ ਪ੍ਰੋਪਰ ਟਾਈਮ ਉਸ ਹਿਸਾਬ ਨਾਲ ਸੈੱਟ ਕੀਤਾ ਕਿ ਜਿਸ ਟਾਈਮ ਘਰੇ ਕੋਈ ਨਹੀਂ ਹੁੰਦਾ। ਸਾਨੂੰ ਇਸ ਚੀਜ਼ ਦਾ ਪੂਰਾ ਡਾਊਟ ਹੈ ਜੀ। ਅਸੀਂ ਹੁਣ ਸਾਡੇ ਕੋਲ ਵੀਡੀਓਜ਼ ਵਗੈਰਾ ਹੈਗੀਆਂ ਨੇ ਅਤੇ ਅਸੀਂ ਬਾਕੀ ਮਤਲਬ ਸਰਚ ਕਰ ਰਹੇ ਹਾਂ ਕਿ ਬੰਦਾ ਆਇਆ ਕਿੱਥੋਂ, ਕਿਉਂਕਿ ਸਾਨੂੰ ਸਾਡੀ ਮਤਲਬ ਘਰ ਦੇ ਬਾਹਰ ਨਿਕਲ ਲੈਫਟ ਸਾਈਡ ਦੀ ਗਲੀ 'ਚੋਂ ਬੰਦਾ ਆਉਂਦਾ ਨਜ਼ਰ ਆ ਰਿਹਾ। ਅਸੀਂ ਹੁਣ ਦੇਖ ਰਹੇ ਹਾਂ ਕਿ
ਜਿਵੇਂ ਕਮਿਸ਼ਨਰ ਸਾਹਿਬ ਦਾ ਵੀ ਦਫ਼ਤਰ ਨੇੜੇ ਹੀ ਹੈਗਾ ਆ ਇੱਥੋਂ, ਤੇ ਉਹ ਗਲੀ ਦੇ ਵਿੱਚੋਂ ਕੋਈ PCR control room ਜਾਂ ਤੁਸੀਂ ਦੇਖਦੇ ਹੋ ਵੀ ਕੋਈ ਵਹੀਕਲ ਜਾਂ ਕੋਈ ਕਾਰ ਕੁਛ ਇਸ ਤਰੀਕੇ ਦੀ ਨਿਕਲਦੀ ਹੋਵੇ ਦਿਨ ਵੇਲੇ ਜਾਂ ਰਾਤ ਵੇਲੇ?
ਕੁਛ ਨਹੀਂ, ਨਹੀਂ ਨਹੀਂ, ਕੁਛ ਨਹੀਂ ਨਿਕਲਦਾ ਜੀ ਸਾਡੇ। ਅਸੀਂ ਤਾਂ ਸਗਮਾ ਜਿੱਦਾਂ ਨਵਾਂ ਪੁਲ ਬਣਿਆ, ਅਸੀਂ ਵੈਸੇ ਹੀ ਬੜੇ ਪਰੇਸ਼ਾਨ ਹੈ। ਸਾਰੀ ਘੁਮਾਰ ਮੰਡੀ, ਸਾਰਾ ਮਾਲ ਰੋਡ ਦਾ ਟ੍ਰੈਫਿਕ ਸਾਡੀ ਗਲੀ 'ਚੋਂ ਨਿਕਲਦਾ। ਅਸੀਂ ਬਹੁਤ ਪਰੇਸ਼ਾਨ ਹੈ ਇਸ ਚੀਜ਼ ਤੋਂ। ਅਸੀਂ ਤਾਂ ਚਾਹੁੰਦੇ ਕਿ ਸਾਡੇ ਇੱਥੇ ਹੰਪ ਹੁੰਪ ਕੁਛ ਬਣੇ, ਸਿਕਿਉਰਿਟੀ ਬਣੇ, ਕਿਉਂਕਿ ਜਦ ਦਾ ਨਵਾਂ ਪੁਲ ਬਣਿਆ ਬਿਲਕੁਲ ਸਾਡੇ ਹੋਟਲ ਦੀ ਮਤਲਬ ਗਲੀ ਦੇ ਬਾਹਰ ਉਤਰਦਾ ਹੈ, ਸਾਰਾ ਟ੍ਰੈਫਿਕ ਸਾਡੀ ਗਲੀ 'ਚੋਂ ਨਿਕਲਦਾ ਹੈ ਜੀ।
ਨਹੀਂ, ਜਿਵੇਂ ਆਪਾਂ ਅੱਗੇ ਸੁਣਦੇ ਹੁੰਦੇ ਸੀਗੇ ਵੀ ਹੂਟਰ ਮਾਰ ਕੇ ਪੁਲਿਸ ਵਾਲੇ ਲੰਘਦੇ ਹੁੰਦੇ ਸੀਗੇ, ਵੀ ਤੁਸੀਂ ਵੀ ਹੁਣ ਸੁਣਦੇ ਹੋ ਹੂਟਰ?
ਨਹੀਂ ਨਹੀਂ, ਸਾਡੀ ਗਲੀ ਮੈਨੂੰ ਜੀ ਇੰਨੇ ਸਾਲ ਹੋ ਗਏ ਇੱਥੇ ਰਹਿੰਦੇ, ਅਸੀਂ ਕਦੇ ਕੋਈ ਪੁਲਿਸ ਦਾ ਹੋਟਲ ਨਹੀਂ ਕੁਛ ਨਹੀਂ ਸੁਣਿਆ ਜੀ, ਕੁਛ ਨਹੀਂ ਜੀ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਸੁਣਿਆ।
ਕੋਈ ਮੋਟਰਸਾਈਕਲ 'ਤੇ ਜਾਂ ਕੋਈ? ਜਦੋਂ ਦਿਨ ਦਿਹਾੜੇ ਮਤਲਬ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਹੈ, ਕਿਤੇ ਨਾ ਕਿਤੇ ਮਨ 'ਚ ਸਵਾਲ ਹੁੰਦੇ ਨੇ ਕਿ ਅਸੀਂ ਸੇਫ ਹੈਗੇ ਹਾਂ?
ਭਾਅ ਜੀ ਸਾਡੀ ਜੁਆਇੰਟ ਫੈਮਿਲੀ ਰਹਿੰਦੀ ਹੈ, ਅਸੀਂ ਕਈ ਵਾਰੀ ਗੇਟ ਖੁੱਲ੍ਹਾ ਹੀ ਛੱਡ ਜਾਂਦੇ ਹਾਂ ਇੱਕ ਦੂਜੇ ਦੇ ਭਰੋਸੇ ਕਿ ਚਲੋ ਥੱਲੇ ਤਾਏ ਹੋਣੀ ਰਹਿੰਦੇ ਨੇ, ਗੇਟ ਬੰਦ ਕਰ ਲੈਣਗੇ, ਸਾਨੂੰ ਤਾਂ ਇਹੀ ਡਰ ਹੈ। ਮੇਰੀ ਬੇਟੀ, ਮੇਰੀ ਵਾਈਫ ਵੀ ਜੋਬ ਕਰਦੀ ਹੈ, ਮੈਂ ਵੀ ਜੋਬ ਕਰਦਾ, ਮੇਰੀ ਬੜੀ ਬੇਟੀ ਹੈ ਉਹ ਸਕੂਲੋਂ 4 ਵਜੇ ਆਉਂਦੀ ਹੈ, 5 ਵਜੇ ਟਿਊਸ਼ਨ ਜਾਂਦੀ ਹੈ, ਉਹ ਬਾਹਰੋਂ ਕੀ ਨਾਮ ਹੈ ਕੁੰਡਾ ਲਾ ਕੇ ਚਲੇ ਜਾਂਦੀ ਹੈ। ਅਸੀਂ ਤਾਂ ਉਹੀ ਸੋਚ ਰਹੇ ਹਾਂ ਕਿ ਯਾਰ ਲੋਕ ਲੂਕ ਪੱਕੇ ਕਰਾਈਏ ਅਤੇ ਉੱਪਰ ਵਾਲੇ ਜਿਹੜੇ ਲੋਕ ਨੇ ਦੁਬਾਰਾ ਚੈੱਕ ਕਰਾਈਏ, ਕਿ ਸਾਨੂੰ ਬੜਾ ਡਰ ਹੈ।
ਤੁਹਾਡੇ ਹੁਣ ਗੁਆਂਢੀ ਦੇ ਨੁਕਸਾਨ ਹੋ ਗਿਆ ਇੰਨਾ ਵੱਡਾ, ਤੁਸੀਂ ਵੀ ਹੁਣ ਇਹਤਿਆਤ ਵਰਤਣੀ ਪੈਣੀ
ਡਰ ਤਾਂ ਭਾਜੀ ਸਾਨੂੰ ਪੂਰਾ ਹੀ ਹੈ, ਸਾਨੂੰ ਪੂਰਾ ਡਰ ਹੈ ਜੀ, ਸਾਨੂੰ ਪੂਰਾ ਡਰ ਹੈ। ਸਾਨੂੰ ਤਾਂ ਖੁਦ ਨਹੀਂ ਸਮਝ ਆ ਰਿਹਾ ਕਿ ਹੁਣ ਅੱਗੇ ਮਤਲਬ ਕੀ ਕੀ ਕਰੀਏ, ਕੀ ਨਾ ਕਰੀਏ ਆਪਣੇ ਬਾਰੇ।
ਤੇ ਉਹਨਾਂ ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਮਤਲਬ ਕਿਸ ਤਰੀਕੇ?
ਸਾਨੂੰ ਤਾਂ ਭਾਜੀ ਇਹ ਕਿ ਬੰਦਾ ਟਰੇਸ ਕੀਤਾ ਜਾਵੇ, ਬੰਦਾ ਕੌਣ ਹੈ, ਕਿਉਂਕਿ ਅਸੀਂ ਉਹਨਾਂ ਨੂੰ CCTV footage ਵਗੈਰਾ ਦੇ ਤੀ ਹੈ ਨਾ। ਅਸੀਂ ਤਾਂ ਚਾਹੁੰਦੇ ਕਿ ਪਤਾ ਲੱਗੇ ਬੰਦਾ ਆਇਆ ਕਿੱਧਰੋਂ ਅਤੇ ਗਿਆ ਕਿੱਧਰੋਂ।
ਹੂੰ
ਚਲੋ ਠੀਕ ਹੈ, ਜਿਹੜਾ ਨੁਕਸਾਨ ਹੋ ਗਿਆ ਉਹ ਠੀਕ ਹੈ, ਲੇਕਿਨ ਐਟਲੀਸਟ ਬੰਦੇ ਦਾ ਪਤਾ ਤਾਂ ਲੱਗੇ ਨਾ ਸਾਨੂੰ।
ਹੂੰ
ਸਾਨੂੰ ਪਤਾ ਲੱਗੇ ਕਿ ਬੰਦਾ ਭੇਤੀ ਹੈ, ਕਿਸੇ ਨੇ ਪਿੱਛੇ ਲਾਇਆ ਹੋਇਆ ਸੀ, ਕੀ ਸੀਗਾ। ਅਸੀਂ ਤਾਂ ਇਹੀ ਚਾਹੁੰਦੇ ਜੀ। ਸਾਨੂੰ ਮਤਲਬ ਇਹ ਸਾਡੇ ਭਈਆ ਨੇ, ਠੀਕ ਹੈ, ਬੜੇ ਨੇ ਆਪਣੇ ਤੋਂ, ਅਤੇ ਬੜੀ ਸਿੰਪਲ ਜਿਹੀ ਫੈਮਿਲੀ ਹੈ, ਪੜ੍ਹੀ ਲਿਖੀ ਫੈਮਿਲੀ ਹੈ ਸਾਰੀ, ਬਿਲਕੁਲ ਸਿੰਸੀਅਰ ਫੈਮਿਲੀ ਜਿਹਨੂੰ ਆਪਾਂ ਕਹਿੰਦੇ ਨੇ, ਬਿਲਕੁਲ ਸ਼ਾਂਤ ਰਹਿਣ ਵਾਲੇ।
ਜਿਹੜੀ
ਇਹਨਾਂ ਦਾ ਕਿਸੇ ਨਾਲ ਕੋਈ ਰੌਲਾ ਰੱਪਾ ਨਹੀਂ, ਕੋਈ ਕੁਛ ਨਹੀਂ ਜੀ।
ਨਹੀਂ, ਅਸੀਂ ਦੇਖਿਆ ਬੋਲਿਆ ਵੀ ਨਹੀਂ ਜਾ ਰਿਹਾ, ਮਤਲਬ ਕਹਿੰਦੇ ਜ਼ਿੰਦਗੀ ਦੀ ਕਮਾਈ ਚਲੇਗੀ।
ਬਿਲਕੁਲ ਪੜ੍ਹੀ ਲਿਖੀ ਫੈਮਿਲੀ ਹੈ ਜੀ ਭਾਜੀ। ਮਤਲਬ ਭਈਆ ਵੀ ਪੜ੍ਹੇ ਲਿਖੇ ਨੇ, ਭਾਬੀ ਵੀ ਪੜ੍ਹੇ ਲਿਖੇ ਨੇ, ਗਾਹਾਂ ਇਹਨਾਂ ਦੇ ਤਿੰਨੋਂ ਬੱਚੇ ਬਹੁਤ ਪੜ੍ਹੇ ਲਿਖੇ ਨੇ ਅਤੇ ਬਿਲਕੁਲ ਸ਼ਾਂਤ ਨੇ।
ਹੂੰ
ਮਤਲਬ ਤੁਸੀਂ ਜੱਜ ਹੀ ਨਹੀਂ ਕਰ ਸਕਦੇ ਕਿ ਇਹੋ ਜਿਹੀ ਫੈਮਿਲੀ ਵੀ ਹੋਏਗੀ।
ਜਿੱਦਾਂ ਤੁਸੀਂ CCTV ਦੇਖਿਆ, ਮਤਲਬ ਹੁਣ 2-3 ਦਿਨ ਪਹਿਲਾਂ ਦੀ ਵੀ ਦੇਖੋ ਵੀ ਕੀ ਰੇਕੀ ਜਾਂ ਕਿਸੇ ਨੂੰ ਕੀ ਪਤਾ ਲੱਗਣਾ ਹੈ ਨਾ।
ਉਹ ਦੇਖਦੇ ਹਾਂ ਭਾਜੀ, ਹੁਣ ਹੌਲੀ ਹੌਲੀ ਕਰਕੇ ਕਰਾ ਰਹੇ ਹਾਂ।
ਨਹੀਂ ਕਿ ਇੱਦਾਂ ਮਤਲਬ ਪਤਾ ਥੋੜ੍ਹੀ ਲੱਗਣਾ ਵੀ 11 ਤੋਂ 1 ਵਜੇ ਦੇ ਵਿੱਚ ਜਿੱਦਾਂ ਵਾਰਦਾਤ ਹੋਈ ਹੈ, ਤਾਂ ਮਤਲਬ ਇਹ ਬੰਦਾ ਪਹਿਲਾਂ ਸੂਹ ਤਾਂ ਲੈਂਦਾ ਹੀ ਹੈ।
ਬਿਲਕੁਲ ਬਿਲਕੁਲ। ਅਸੀਂ ਹੁਣ ਜਿਹੜਾ ਸਾਡੇ ਉੱਪਰ ਕੈਮਰਾ ਲੱਗਿਆ ਜੀ, ਮੇਰੇ ਕਜ਼ਨ ਦੇ ਲੱਗਿਆ, ਅਸੀਂ ਚੈੱਕ ਕਰਾ ਰਹੇ ਹਾਂ ਕੈਮਰੇ ਦੇ ਵਿੱਚ ਕਿ ਦੇਖਦੇ ਹਾਂ ਕਿ ਸਾਨੂੰ ਜੇ ਕੁਛ ਪਤਾ ਲੱਗ ਜਾਵੇ, ਉਹ ਚੀਜ਼ ਹੈਗੀ ਹੈ। ਬਾਕੀ ਸਾਨੂੰ ਜਿਹੜਾ ਡਾਊਟ ਹੈ ਜੀ, ਸਾਡੇ ਇੱਥੇ ਬਿਲਕੁਲ ਖਾਲੀ ਨਾਲ ਨਾਲ ਦਾ ਪਲਾਟ ਇੱਕ ਖਾਲੀ ਹੈ, ਉਹ ਖਾਲੀ ਪਲਾਟ 'ਚ ਨਸ਼ੇੜੀ ਅਮਲੀ ਉੱਥੇ ਬੈਠੇ ਰਹਿੰਦੇ ਨੇ। ਪਹਿਲਾਂ ਵੀ ਇੱਕ ਦੋ ਵਾਰੀ ਇੱਦਾਂ ਦੀ ਵਾਰਦਾਤਾਂ ਹੋਈਆਂ ਨੇ। ਅਸੀਂ ਚਾਹੁੰਦੇ ਹਾਂ ਕਿ ਉਹ ਪਲਾਟ ਜਿਹੜਾ ਹੈ ਉਹਦੀ ਦੀਵਾਰ ਕੀਤੀ ਜਾਵੇ ਅਸੀਂ ਪੁਲਿਸ ਵੱਲੋਂ, ਕਿਉਂਕਿ ਉਹ ਸਰਕਾਰੀ ਜ਼ਮੀਨ ਪਈ ਹੈ ਪਿਛਲੇ ਪਾਸੇ, ਸਾਡੇ ਵਾਲੇ ਪਾਸੇ ਦੀ ਦੀਵਾਰ ਕਰ ਦਿਓ ਤਾਂ ਕਿ ਇੱਧਰ ਕੋਈ ਨਾ ਆਇਆ ਜਾਵੇ। ਅਸੀਂ ਚਾਹੁੰਦੇ ਹਾਂ, ਬਸ ਸਾਡਾ ਮੇਨ ਇਹ ਹੈ ਜੀ।
ਲੁਧਿਆਣਾ ਪੁਲਿਸ ਤੋਂ ਕੀ ਸਹਿਯੋਗ ਦੀ ਉਮੀਦ ਕਰਦੇ ਹੋ ਹੁਣ?
ਉਮੀਦ ਤਾਂ ਇਹ ਹੈ ਕਿ ਜੀ ਬਸ ਮਤਲਬ ਬੰਦਾ ਫੜਿਆ ਜਾਵੇ, ਜੇ ਬੰਦਾ ਫੜਿਆ ਜਾਵੇ, ਕਿਉਂਕਿ ਇਹਨਾਂ ਨੇ ਛੋਟੀ ਬੇਟੀ ਦਾ ਵਿਆਹ ਕਰਨ ਲਈ ਸਾਰਾ ਸਮਾਨ ਸਮੂਨ ਇਕੱਠਾ ਕੀਤਾ ਹੋਇਆ ਸੀਗਾ, ਜੋ ਮੈਨੂੰ ਸੁਣਨ ਨੂੰ ਆ ਰਿਹਾ। ਅਤੇ ਹੁਣ ਦੇਖੋ ਤੁਹਾਡੇ ਸਾਹਮਣੇ ਹੈ, ਮਤਲਬ ਕਿਸੇ ਇੱਕ ਮਿਡਲ ਕਲਾਸ ਫੈਮਿਲੀ ਦਾ 25-30 ਲੱਖ ਰੁਪਏ ਜਿਹੜਾ ਨੁਕਸਾਨ ਹੋ ਜਾਣਾ ਤੁਹਾਡੇ ਸਾਹਮਣੇ। ਦੇਖੋ, 10 ਤੋਲੇ ਸੋਨੇ ਦਾ ਅੱਜ ਦੀ ਡੇਟ 'ਚ ਕੀ ਰੇਟ ਹੈ?
ਹੂੰ
ਕੋਈ ਮਜ਼ਾਕ ਤਾਂ ਹੈ ਨਹੀਂਗਾ। ਮਿਡਲ ਕਲਾਸ ਬੰਦਾ ਦੁਬਾਰਾ ਨਹੀਂ ਬਣਾ ਸਕਦਾ ਜੀ ਇੰਨੀ ਚੀਜ਼ਾਂ।
ਪਰ ਸਾਰੀ ਜ਼ਿੰਦਗੀ ਪਤਾ ਨਹੀਂ ਦਿਨ ਰਾਤ ਕੰਮ ਕਰਕੇ ਪੈਸਾ ਇਕੱਠਾ ਕੀਤਾ।
ਸਾਰੀ ਜ਼ਿੰਦਗੀ ਦੀ ਕਮਾਈ ਹੈ ਜੀ। ਬਿਲਕੁਲ ਬਿਲਕੁਲ। ਉਹ ਭਾਬੀ ਟਿਊਸ਼ਨਾਂ ਪੜ੍ਹਾਉਂਦੇ ਆ ਜੀ ਬੱਚਿਆਂ ਨੂੰ।
ਨਹੀਂ, ਮੈਂ ਅੰਦਰ ਦੇਖਿਆ, ਉਹਨਾਂ ਤੋਂ ਵੀ ਬੋਲਿਆ ਨਹੀਂ ਜਾ ਰਿਹਾ ਮਤਲਬ।
ਹਾਂ, ਨਹੀਂ ਬੋਲਿਆ ਜਾ ਰਿਹਾ। ਭਾਬੀ ਟਿਊਸ਼ਨਾਂ ਪੜ੍ਹਾਉਂਦੇ ਨੇ, ਭਈਆ ਪ੍ਰਾਈਵੇਟ ਜੋਬ ਕਰਦੇ ਨੇ। ਤੁਹਾਡੇ ਸਾਹਮਣੇ ਦੇਖੋ, ਪ੍ਰਾਈਵੇਟ ਜੋਬ ਵਾਲਾ ਬੰਦਾ ਤੁਹਾਨੂੰ ਪਤਾ ਹੀ ਵੈਸੇ ਹੀ ਸਰਕਾਰ ਤੋਂ ਵੈਸੇ ਨਹੀਂ ਕੁਛ ਮਿਲਦਾ ਉਹਨੂੰ, ਉਹਦੀ ਆਪ ਦੀ ਸੇਵਿੰਗ ਸਾਰੀ ਉਮਰ ਦੀ ਨਿਕਲ ਗਈ ਹੈ ਬੰਦੇ ਦੇ। ਬੰਦਾ ਵਿਚਾਰਾ ਕਰੇ ਤਾਂ ਕਰੇ ਕੀ ਜੀ? ਆਹ ਚੀਜ਼ ਹੈਗੀ ਹੈ। ਅਸੀਂ ਤਾਂ ਚਾਹੁੰਦੇ ਕਿ ਬੰਦਾ ਫੜਿਆ ਜਾਵੇ ਅਤੇ ਸਾਨੂੰ ਪਤਾ ਲੱਗੇ ਕਿ ਸਾਡਾ ਸਮਾਨ ਕਿੱਧਰ ਗਿਆ ਜੀ। ਉਹ ਚੀਜ਼ ਹੈਗੀ ਹੈ ਜੀ।
ਉੱਥੇ ਰਿਪੋਰਟ ਤੇ ਪੁਲਿਸ ਮੌਕੇ ਤੇ ਆ ਗਈ।
ਉਹ ਸਾਰਾ ਕੁਛ ਹੋ ਗਿਆ ਜੀ, ਉਹ ਕਰਤਾ ਜੀ, ਉਹ ਕਰਦੇ ਨੇ, ਕਰਾਤਾ।
ਹੁਣ ਬਿਲਕੁਲ ਜੀ, ਪੁਲਿਸ ਤੋਂ ਉਮੀਦ ਲਗਾ ਕੇ ਬੈਠੇ ਨੇ ਕਿ ਜਿਸ ਤਰੀਕੇ ਨਾਲ ਦਿਨ ਦਿਹਾੜੇ ਵਾਰਦਾਤ ਹੋਈ ਹੈ, 10 ਤੋਲੇ ਸੋਨਾ ਕਹਿ ਰਹੇ ਨੇ ਚਲਾ ਗਿਆ ਔਰ ਲੱਖਾਂ ਰੁਪਇਆ ਕੈਸ਼ ਚਲਿਆ ਗਿਆ। ਉਮੀਦ ਇਹੀ ਹੈ ਕਿ ਜਦੋਂ ਜ਼ਿੰਦਗੀ ਭਰ ਦੀ ਕਮਾਈ ਚਲੇ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਬੰਦੇ ਕੋਲੋਂ ਬੋਲਿਆ ਵੀ ਨਹੀਂ ਜਾਂਦਾ। ਉਹ ਤਸਵੀਰਾਂ ਤੁਸੀਂ ਆਪ ਹੀ ਦੇਖਿਆ, ਜਿਹੜੇ ਓਨਰ ਸੀਗੇ ਕਿਸ ਤਰੀਕੇ ਦੇ ਨਾਲ ਗੱਲਬਾਤ ਕਰ ਰਹੇ ਸੀ। ਪੁਲਿਸ ਤੋਂ ਇਹੀ ਉਮੀਦ ਕਰਦੇ ਨੇ ਕਿ ਜਲਦ ਤੋਂ ਜਲਦ ਉਹ ਬੰਦਾ ਟਰੇਸ ਕੀਤਾ ਜਾਵੇ ਤੇ ਫੜਿਆ ਜਾਵੇ। ਜੁੜੇ ਰਹੋ Jan Hetaishi ਦੇ ਨਾਲ।